ਕਹਿੰਦੇ ਵੀ ਭੂਟਾਨ ਦਾ ਇੱਕ ਬੰਦਾ ਜੋ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ, ਉਸ ਨੂੰ ਅਮਰੀਕਾ ਵਾਲਿਆਂ ਨੇ ਡਿਪੋਰਟ ਕਰ ਦਿੱਤਾ ਤੇ ਉਹ ਹੁਣ ਭੂਟਾਨ ਵਾਲੇ ਜਿਹੜੇ ਆ, ਨੇਪਾਲ ਵਾਲੇ, ਉਹ ਉਸ ਨੂੰ ਲੈ ਵੀ ਨਹੀਂ ਰਹੇ, ਕਿਉਂਕਿ ਲੇਟ 20s ਦੇ ਵਿੱਚ ਆ ਜਦੋਂ ਉਹ ਆਇਆ ਸੀ, ਕਹਿੰਦੇ ਥੋੜ੍ਹੀ ਜਿਹੀ ਉਮਰ ਦਾ ਸੀਗਾ ਤੇ ਇੱਥੇ ਆ ਕੇ ਅਮਰੀਕਾ ਦੇ ਵਿੱਚ ਹੀ ਰਹਿ ਰਿਹਾ ਸੀ ਤੇ ਜਦੋਂ ਵਾਪਸ ਉਹਨੂੰ ਡਿਪੋਰਟ ਕੀਤਾ ਗਿਆ ਤੇ ਨੇਪਾਲ ਵਾਲਿਆਂ ਨੇ ਉਹਨੂੰ ਵਾਪਸ ਕਰਤਾ ਤੇ ਉਹ ਅੱਜ ਕੱਲ੍ਹ ਇੰਡੀਆ ਦੇ ਵਿੱਚ ਰਹਿ ਰਿਹਾ ਹੈਗਾ। NPR ਨੇ ਇਹਦੇ ਬਾਰੇ ਕਾਫੀ ਵੱਡੀ ਰਿਪੋਰਟ ਛਾਪੀ ਆ ਵੀ ਇਦਾਂ ਦੇ ਲੋਕਾਂ ਦਾ ਹੁਣ ਕੀ ਬਣੂਗਾ। ਕਹਿੰਦੇ refugee deported to Bhutan by US finds himself stranded and stateless. ਹੁਣ ਉਹਦੇ ਕੋਲ ਕੋਈ ਮੁਲਕ ਹੀ ਹੈ ਨਹੀਂ। ਸੋ ਇਦਾਂ ਦੀਆਂ ਜਿਹੜੀਆਂ ਉਦਾਹਰਨਾਂ ਆ ਬਹੁਤ ਸਾਰੀਆਂ ਆ ਰਹੀਆਂ, ਜਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿੱਥੇ ਮੁਲਕ 'ਚ ਡਿਪੋਰਟ ਕੀਤਾ ਜਾ ਰਿਹਾ, ਉਹ ਲੋਕ ਉਹਨਾਂ ਨੂੰ ਲੈ ਨਹੀਂ ਰਹੇ ਹੈਗੇ ਤੇ ਅਲਟੀਮੇਟਲੀ ਉਹ ਸਟੇਟਲੈਸ ਇਸ ਵੇਲੇ ਲੋਕ ਹੈਗੇ ਆ। ਬਹੁਤ ਸਾਰੇ ਲੋਕਾਂ ਨੂੰ Libya, South Sudan, notorious prison ਇੱਕ ਜੋ ਐਲ ਸਾਲਵਾਡੋਰ ਆ, ਉੱਥੇ ਵੀ ਭੇਜਿਆ ਜਾ ਰਿਹਾ ਹੈਗਾ। ਆਈਸ ਦੇ ਆਫੀਸਰਸ ਨੇ ਇਹ ਦੱਸਿਆ ਵੀ ਅਸੀਂ ਗਵਰਨਮੈਂਟ ਆਫ ਭੂਟਾਨ ਨੂੰ ਦੱਸਿਆ ਸੀ ਵੀ ਅਸੀਂ ਇਹ ਪਰਿਵਾਰਾਂ ਨੂੰ ਜਾਂ ਇਹ ਬੰਦਿਆਂ ਨੂੰ ਭੇਜ ਰਹੇ ਹੈਗੇ ਆ ਤੇ ਅਸੀਂ ਉੱਥੇ ਉਹਨਾਂ ਨੂੰ ਭੇਜ ਦਿੱਤਾ, ਪਰ ਬਾਅਦ ਦੇ ਵਿੱਚ ਉਹਨਾਂ ਨੇ ਨਹੀਂ ਰੱਖਿਆ, ਇਹ ਸਾਡੀ ਜਿਹੜੀ ਆ ਪ੍ਰੋਬਲਮ ਨਹੀਂ ਹੈਗੀ। ਨੇਪਾਲ ਦੇ ਵਿੱਚ ਜਿਹੜੇ ਭੂਟਾਨੀਜ਼ ਹੈਗੇ, ਰਿਫਿਊਜੀਜ਼ ਆ, ਉਹ ਕਹਿੰਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੋਂ ਮੂਵ ਹੋ ਰਹੇ ਆ। 1990 ਤੋਂ ਬਾਅਦ 1 ਲੱਖ ਤੋਂ ਵੱਧ, ਜਿਹੜੀ ਕਿ 1/6 ਆਫ the country the population ਬਣਦੀ ਆ, ਉਹ ਉੱਥੋਂ ਭੱਜ ਚੁੱਕੇ ਹੈਗੇ ਆ। US ਦੇ ਵਿੱਚ 85,000 ਦੇ ਕਰੀਬ ਇਹ ਲੋਕਾਂ ਨੇ ਰਿਫਿਊਜ ਲਿਆ ਹੋਇਆ ਆ, ਪੋਲੀਟੀਕਲ ਅਸਾਈਲਮ ਲਿਆ ਹੋਇਆ ਹੈਗਾ ਅਮਰੀਕਾ ਦੇ ਵਿੱਚ। ਹੁਣ ਉਹ ਜਿਨ੍ਹਾਂ ਦਾ ਕੋਈ ਨਾ ਕੋਈ ਨੁਕਸ ਨਿਕਲਦਾ ਆ ਰਿਹਾ ਆ, ਕੋਈ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਨਿਕਲਦੀ ਆ ਰਹੀ ਆ, ਉਹਨਾਂ ਨੂੰ ਇੱਥੋਂ ਕੱਢਿਆ ਜਾ ਰਿਹਾ ਹੈਗਾ। ਸੋ ਰੇ ਨਾਮ ਦਾ ਇਹ ਬੰਦਾ ਆਪਣੇ ਪਰਿਵਾਰ ਦੇ ਨਾਲ ਉਹ ਅਮਰੀਕਾ 'ਚ ਪਹੁੰਚਿਆ ਸੀ ਜਦੋਂ ਸਿਰਫ ਉਹ 12 ਸਾਲਾਂ ਦਾ ਸੀ। ਹੁਣ ਲੇਟ 20s ਜਾਂ 28 ਜਾਂ 30 ਸਾਲ ਦੇ ਲਾਗੇ ਛਾਗੇ ਹੈਗਾ ਆ। ਹਾਈ ਸਕੂਲ ਉਹਨੇ ਇੱਥੋਂ ਕੀਤਾ, ਗ੍ਰੀਨ ਕਾਰਡ ਹੋਲਡਰ ਆ ਤੇ ਇੱਕ ਵਾਰ ਉਹ ਤੇ ਕਿਤੇ ਬਰਗਲਰੀ ਜਾਂ ਟ੍ਰੈਸਪਾਸਿੰਗ ਦੇ ਵਿੱਚ ਉਹਦੇ ਤੇ ਫੈਲਨੀ ਲੱਗ ਗਈ ਤੇ ਉਸ ਫੈਲਨੀ ਦੇ ਚੱਕਰ ਦੇ ਵਿੱਚ ਜੋ ਆ ਉਸ ਨੂੰ ਹੁਣ ਡਿਪੋਰਟ ਕੀਤਾ ਗਿਆ ਹੈਗਾ ਤੇ ਉਹ ਨਾ ਹੁਣ ਨੇਪਾਲ ਦਾ ਰਿਹਾ, ਹੁਣ ਇੰਡੀਆ ਦੇ ਵਿੱਚ ਰਹਿ ਰਿਹਾ। ਇੰਡੀਆ ਵਾਲੇ ਉਹਨੂੰ ਸਿਟੀਜ਼ਨਸ਼ਿਪ ਜਾਂ ਕਿਸੇ ਤਰ੍ਹਾਂ ਦਾ ਕੋਈ ਲੀਗਲ ਡਾਕੂਮੈਂਟ ਦੇਣ ਦੇ ਲਈ ਤਿਆਰ ਨਹੀਂ ਹੈ।
ਜੀ ਬਿਲਕੁਲ। ਭੂਟਾਨ ਤੋਂ ਉੱਦਾਂ ਜਿਹੜਾ ਹਰਜੋਤ ਸਿੰਘ ਜੀ, ਜਿਹੜੇ ਐਕਸੋਡਸ ਬਹੁਤ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਆ। ਨੇਪਾਲੀ ਬੋਲਣ ਵਾਲੇ ਜਿਹੜੇ ਭੂਟਾਨੀ ਰਿਫਿਊਜੀ ਆ, ਇਹ ਨੇਪਾਲੀ ਫਾਰਮਰਸ ਦੇ ਡਿਸੈਂਡੈਂਟ ਦੱਸੇ ਜਿਹੜੇ ਉਹ ਜਾਂਦੇ ਆ। 19ਵੀਂ ਸਦੀ ਦੇ ਵਿੱਚ ਕਹਿੰਦੇ ਵੀ ਇਹ ਸਦਰਨ ਭੂਟਾਨ ਦੇ ਵਿੱਚ ਪਹੁੰਚੇ, ਜਿੱਥੇ ਜਾ ਕੇ ਇਹਨਾਂ ਨੇ ਆਪਣੀਆਂ ਜੜ੍ਹਾਂ ਜਿਹੜੀਆਂ ਉਹ ਲਾਈਆਂ। ਕਈ ਦਹਾਕੇ ਜਿਹੜੇ ਉਹ ਫਿਰ ਉੱਥੇ ਰਹੇ। ਇਹਨਾਂ ਦਾ ਵੀ ਜਿਹੜਾ ਉਹ ਕਾਫੀ ਰੌਲਾ ਰੱਪਾ ਜਿਹੜਾ ਇਵੈਂਚੁਅਲੀ ਪੈਂਦਾ ਰਿਹਾ ਹੈਗਾ ਆ। ਸੋ ਕਹਿੰਦੇ ਵੀ ਇੱਕ ਟਾਈਮ ਦੇ ਉੱਤੇ ਭੂਟਾਨ ਚੋਂ ਇਹਨਾਂ ਲੋਕਾਂ ਨੂੰ ਨਿਕਲਣ ਦੇ ਲਈ ਜਿਹੜਾ ਉਹ ਆਖ ਦਿੱਤਾ ਜਿਹੜਾ ਉਹ ਗਿਆ ਸੀਗਾ। ਲੋਕ ਅਰੈਸਟ ਜਿਹੜੇ ਉਹ ਹੋਏ ਸੀਗੇ। ਇਹ 1990s ਦੀ ਜਿਹੜੀ ਹੈ ਕਹਿੰਦੇ ਵੀ ਗੱਲ ਦੱਸੀ ਜਾਂਦੀ ਆ। ਕਹਿੰਦੇ ਵੀ ਤਕਰੀਬਨ 1 ਲੱਖ ਬੰਦਾ ਉਸ ਟਾਈਮ ਦੇ ਉੱਤੇ, ਜੋ ਕਿ ਉੱਥੋਂ ਦੀ ਇੱਕ 1/6 ਜਿਹੜੀ ਪੋਪੂਲੇਸ਼ਨ ਬਣਦੀ ਆ, ਜਾਂ ਤਾਂ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ ਤੇ ਜਾਂ ਉੱਥੋਂ ਵਿਚਾਰੇ ਦੌੜੇ ਜਿਹੜੇ ਉਹ ਸੀਗੇ। ਸੋ ਕਈ ਰਿਫਿਊਜੀ ਕੈਂਪਾਂ ਦੇ ਵਿੱਚ ਰਹੇ, ਯੂਐਨ ਦੇ ਰਿਫਿਊਜੀ ਏਜੰਸੀ ਨੇ ਵੀ ਜਿਹੜੇ ਉਹ ਰੱਖੇ। 85,000 ਰਿਫਿਊਜੀ ਜਿਹੜੇ ਆ ਉਹ ਅਮਰੀਕਾ ਨੇ 2008 ਦੇ ਵਿੱਚ ਇਹਨਾਂ ਦੀ ਰੀਸੈਟਲਮੈਂਟ ਕਰਨੀ ਸ਼ੁਰੂ ਕੀਤੀ ਤੇ ਇੱਥੇ 85,000 ਰਿਫਿਊਜੀ ਭੂਟਾਨ ਦੇ ਇਲਾਕੇ ਦੇ ਜਿਹੜੇ ਆ ਉਹ ਆ ਕੇ ਜਿਹੜੇ ਆ ਇਵੈਂਚੁਅਲੀ ਵਸੇ ਹੈਗੇ ਆ। ਸੋ ਯੂਐਸ ਦੇ ਵਿੱਚ ਜਿਹਦੇ ਰੇ ਦੀ ਤੁਸੀਂ ਹਰਜੋਤ ਸਿੰਘ ਦੀ ਕਹਾਣੀ ਦੱਸ ਰਹੇ ਆ, 12 ਸਾਲ ਦਾ ਸੀਗਾ ਜਦੋਂ ਇੱਥੇ ਪਹੁੰਚਿਆ ਜਿਹੜਾ ਉਹ ਸੀਗਾ, ਆਈਸ ਨੇ ਚੱਕ ਲਿਆ ਸੀਗਾ, ਗ੍ਰੀਨ ਕਾਰਡ ਹੋਲਡਰ ਸੀਗਾ ਉਸ ਟਾਈਮ ਦੇ ਉੱਤੇ, ਫੈਲਨੀ ਬਰਗਲਰੀ ਟ੍ਰੈਸਪਾਸਿੰਗ ਚਾਰਜੇਸ ਜਿਹੜੇ ਉਹ ਲੱਗੇ। ਆਪਣੇ ਆਪ ਨੂੰ ਉਹ ਫਿਰ ਜਿੱਦਾਂ ਤੁਸੀਂ ਦੱਸਦੇ ਵੀ ਸਟੂਪਿਡ ਮਿਸਟੇਕ ਕਹਿੰਦਾ ਸੀਗਾ, ਪਰ ਤੁਸੀਂ ਦੇਖੋ ਵੀ ਇਸ ਚੱਕਰ ਦੇ ਵਿੱਚ ਵੀ ਉਸ ਨੂੰ ਜਿਹੜਾ ਉਹ ਹੁਣ ਉੱਤੇ ਤੋਰ ਦਿੱਤਾ ਗਿਆ। ਤੇ ਵੱਡੀ ਗੱਲ ਇਹ ਆ ਵੀ ਹੁਣ ਉਹ ਸਟੇਟਲੈਸ ਵਿਚਾਰਾ ਬਣ ਗਿਆ, ਨਾ ਇੱਧਰ ਦਾ ਤੇ ਨਾ ਜਿਹੜਾ ਉਹ ਉੱਧਰ ਦਾ। ਇੱਦਾਂ ਦੇ ਪਤਾ ਨਹੀਂ ਹੋਰ ਕਿੰਨੇ ਕੁ ਜਾਣੇ ਜਿਹੜੇ ਉਹ ਇੱਦਾਂ ਦੇ ਹੋ ਸਕਦੇ ਆ ਆਉਣ ਵਾਲੇ ਸਮੇਂ 'ਚ, ਜਿਹੜੇ ਜਿੰਨਾ ਮੁਲਕਾਂ ਤੋਂ ਆਏ ਉਹਨੂੰ ਤਾਂ ਹੁਣ ਛੱਡ ਚੁੱਕੇ ਆ, ਉਹ ਉੱਥੇ ਨਾ ਉਹਨਾਂ ਦਾ ਕੋਈ ਵਾਹ ਵਾਸਤਾ ਆ, ਇੱਥੋਂ ਤੱਕ ਕਿ ਉਹ ਤਾਂ ਸਿਟੀਜ਼ਨਸ਼ਿਪ ਵੀ ਉੱਥੋਂ ਦੀ ਤਿਆਗ ਚੁੱਕੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜੇ ਅਮਰੀਕਾ ਉਹਨਾਂ ਨੂੰ ਹੁਣ ਇੱਥੋਂ ਤੋਰ ਦਿੰਦਾ ਤੇ ਉਹ ਸਟੇਟਲੈਸ ਬਣ ਕੇ ਜਿਹੜੇ ਆ ਉਹ ਰਹਿ ਜਾਂਦੇ ਆ। ਉਹਨਾਂ ਨੂੰ ਜਿੱਥੇ ਕਿਤੇ ਸੀਗੇ ਕਹਿ ਲਓ ਵੀ ਜੜ੍ਹਾਂ ਸੀਗੀਆਂ, ਉਹ ਵੀ ਹੁਣ ਉਹਨਾਂ ਨੂੰ ਉੱਥੇ ਰੱਖ ਕੇ ਰਾਜੀ ਨਹੀਂ ਹੈ।